ਪੁੱਤ ਕਪੁੱਤ ਹੋ ਸਕਦੇ ਨੇ, ਪਰ ਮਾਤਾ ਕੁਮਾਤਾ ਹੋ ਸਕਦੀ ਹੈ, ਜੇ ਪਹਿਲੀ ਵਾਰੀ ਦੇਖਿਆ। ਇੱਕ ਸਕੀ ਮਾਂ ਵੱਲੋਂ ਆਪਣੀ ਹੀ ਧੀ ਤੇ ਪੁੱਤ ਦੇ ਗਲੇ ਦੇ ਵਿੱਚ ਟੈਂਟ ਗੱਡਣ ਵਾਲੀ ਜਿਹੜੀ ਕਿੱਲ ਹੁੰਦੀ ਆ, ਉਹਨਾਂ ਦੇ ਗਲੇ ਦੇ ਵਿੱਚ ਠੋਕ ਦਿੱਤੀ ਗਈ ਤੇ ਦੋਨਾਂ ਦੀ ਹੀ ਮੌਕੇ ਤੇ ਮੌਤ ਵੀ ਹੋ ਗਈ। ਕੀ ਇਹ ਮਾਮਲਾ, ਕੀ ਇਹ ਖਬਰ, ਆਓ ਤੁਹਾਨੂੰ ਦੱਸਦੇ ਹਾਂ। ਖਬਰ ਭੀਲਵਾੜਾ ਤੋਂ ਦੱਸੀ ਜਾ ਰਹੀ ਹੈ ਕਿ ਜਿੱਥੇ ਇੱਕ ਸੰਜੂ ਦੇਵੀ ਨਾਂ ਦੀ ਔਰਤ ਸੀਗੀ। ਸੋਸ਼ਲ ਮੀਡੀਆ ਉਹ ਦੇਖਦੀ ਰਹਿੰਦੀ ਸੀਗੀ। ਸੋਸ਼ਲ ਮੀਡੀਆ ਅੱਜ ਕੱਲ੍ਹ ਹਰੇਕ ਕੋਈ ਯੂਜ਼ ਕਰਦਾ ਹੈ ਤੇ ਕਈ ਤਰੀਕੇ ਦੀਆਂ ਵੀਡੀਓ ਸਾਡੇ ਸਾਹਮਣੇ ਆਉਂਦੀਆਂ ਹਨ, ਕਈ ਸੱਚੀਆਂ ਹੁੰਦੀਆਂ ਨੇ, ਕਈ ਝੂਠੀਆਂ ਹੁੰਦੀਆਂ ਨੇ। ਅਜਿਹੀ ਉਹ ਕੰਟੈਂਟ ਦੇਖਦੀ ਸੀ ਤੇ ਬਣਾਉਂਦੀ ਵੀ ਸੀ। ਦੱਸਿਆ ਜਾ ਰਿਹਾ ਹੈ ਕਿ ਜੋ ਸੰਜੂ ਦੇਵੀ ਦਾ ਜੋ ਪਤੀ ਹੈ, ਉਹ ਬਾਹਰ ਕੰਮ ਕਰਦਾ ਸੀਗਾ। ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਉਹ ਬਾਹਰ ਕਮਾਈ ਕਰਦਾ ਹੁੰਦਾ ਸੀ, ਦਿਹਾੜੀ ਦੱਪਾ ਕਰਦਾ ਹੁੰਦਾ ਸੀ। ਤਾਂ ਇੱਕ ਦਿਨ ਕੀ ਹੋਇਆ ਕਿ ਸੰਜੂ ਦੇਵੀ ਆ ਜੋ, ਉਹ ਮੋਬਾਈਲ ਦੇ ਉੱਤੇ ਕੁਝ ਦੇਖ ਰਹੀ ਸੀ, ਵੀਡੀਓਜ਼ ਦੇਖ ਰਹੀ ਸੀ, ਰੀਲਸ ਦੇਖ ਰਹੀ ਸੀ। ਤਾਂ ਉੱਥੇ ਰੀਲਸ ਦੇ ਵਿੱਚ ਇੱਕ ਵੀਡੀਓ ਆਈ ਕਿ ਜਿੱਥੇ ਦੱਸਿਆ ਜਾ ਰਿਹਾ ਸੀ ਕਿ ਜੋ ਮੂੰਹ ਦੇ ਵਿੱਚ ਛਾਲੇ ਹੁੰਦੇ ਨੇ, ਸੰਜੂ ਦੇਵੀ ਦੇ ਮੂੰਹ ਦੇ ਵਿੱਚ ਛਾਲੇ ਸੀ ਕਾਫੀ ਟਾਈਮ ਤੋਂ ਜਿਹੜੇ ਠੀਕ ਨਹੀਂ ਹੋ ਰਹੇ ਸੀ। ਤਾਂ ਉਹਨੇ ਇੱਕ ਵੀਡੀਓ ਦੇਖੀ, ਵੀਡੀਓ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਛਾਲੇ ਜੇਕਰ ਕਾਫੀ ਟਾਈਮ ਤੋਂ, ਲੰਬੇ ਸਮੇਂ ਤੋਂ ਨਹੀਂ ਠੀਕ ਹੋ ਰਹੇ ਹਨ, ਤਾਂ ਕੈਂਸਰ ਦਾ ਰੋਗ ਵੀ ਪੈਦਾ ਕਰ ਸਕਦੇ ਨੇ। ਸੰਜੂ ਦੇਵੀ ਨੇ ਉਹ ਜੋ ਵੀਡੀਓ ਦੇਖੀ, ਘਬਰਾ ਗਈ ਕਿ ਮੈਨੂੰ ਤਾਂ ਹੁਣ ਕੈਂਸਰ ਹੈ, ਮੇਰਾ ਕੀ ਬਣੇਗਾ, ਮੈਂ ਮਰ ਜਾਊਂਗੀ ਤੇ ਮੇਰੀ ਜੋ ਬਾਰਾਂ ਸਾਲ ਦੀ ਧੀ ਆ ਤੇ ਸੱਤ ਸਾਲ ਦਾ ਮੇਰਾ ਜੋ ਮੁੰਡਾ ਹੈ, ਉਹ ਤਾਂ ਰੁੱਲ ਜਾਣਗੇ, ਮੇਰੇ ਪਤੀ ਦਾ ਕੀ ਬਣੇਗਾ। ਤਾਂ ਉਸਦੇ ਮਨ ਦੇ ਵਿੱਚ ਕਈ ਤਰੀਕੇ ਦੇ ਖਿਆਲ ਆਉਣੇ ਸ਼ੁਰੂ ਹੋ ਗਏ। ਤਾਂ ਉਸਨੇ ਸੋਚਿਆ ਤੇ ਬਹੁਤ ਸੋਚਿਆ ਤੇ ਅੰਤ ਦੇ ਵਿੱਚ ਅਜਿਹਾ ਕਦਮ ਉਠਾ ਲਿਆ ਜਿਸ ਤੋਂ ਬਾਅਦ ਉਸਦੀ ਬੇਟੀ ਤੇ ਬੇਟੇ ਨੂੰ ਮੌਤ ਦਾ ਮੂੰਹ ਦੇਖਣਾ ਪਿਆ। ਉਸਨੇ ਕੀ ਕੀਤਾ? ਟੈਂਟ ਗੱਡਣ ਵਾਲਾ ਜੋ ਮੋਟਾ ਸਾਰਾ ਕਿੱਲ ਹੁੰਦਾ ਏ, ਉਹਨੇ ਚੱਕਿਆ। ਪਹਿਲਾਂ ਤਾਂ ਉਸਨੇ ਰੱਸੀ ਨਾਲ ਆਪਣੀ ਬੇਟੀ ਤੇ ਬੇਟੇ ਦਾ ਗਲਾ ਘੁੱਟਿਆ। ਗਲਾ ਘੁੱਟਣ ਤੋਂ ਬਾਅਦ ਉਹਨਾਂ ਦੇ ਗਲੇ ਤੇ ਛਾਤੀ ਦੇ ਵਿੱਚ ਉਸ ਟੈਂਟ ਗੱਡਣ ਵਾਲੇ ਮੋਟੇ ਜਿਹੇ ਕਿੱਲ ਨਾਲ ਉਦੋਂ ਤੱਕ ਵਾਰ ਕੀਤਾ, ਵਾਰ ਕਰਦੀ ਰਹੀ ਜਦੋਂ ਤੱਕ ਉਹਨਾਂ ਦੀ ਮੌਤ ਨਹੀਂ ਹੋ ਗਈ, ਉਹਨਾਂ ਦੀ ਜਾਨ ਨਹੀਂ ਚਲੀ ਗਈ। ਤੇ ਇਸ ਤੋਂ ਬਾਅਦ ਖੁਦ ਵੀ ਜ਼ਹਿਰ ਖਾ ਲਿਆ। ਜ਼ਹਿਰ ਖਾਣ ਤੋਂ ਬਾਅਦ ਉਸਨੇ ਆਪਣੇ ਪਤੀ ਨੂੰ ਫੋਨ ਕੀਤਾ ਕਿ ਮੈਂ ਆਪਣੇ ਦੋਨਾਂ ਬੱਚਿਆਂ ਨੂੰ ਮਾਰ ਦਿੱਤਾ ਹੈ ਤੇ ਮੈਂ ਆਪ ਵੀ ਜ਼ਹਿਰ ਖਾ ਲਿਆ ਕਿਉਂਕਿ ਮੈਨੂੰ ਕੈਂਸਰ ਸੀਗਾ। ਮੈਂ ਵੀਡੀਓ ਦੇਖੀ ਆ, ਉਹਦੇ ਵਿੱਚ ਕਿਹਾ ਸੀ ਕਿ ਬਹੁਤ ਲੰਬੇ ਸਮੇਂ ਤੱਕ ਜੇਕਰ ਮੂੰਹ ਦੇ ਵਿੱਚ ਛਾਲੇ ਰਹਿੰਦੇ ਨੇ ਤਾਂ ਇਹ ਕੈਂਸਰ ਹੋ ਸਕਦਾ ਹੈ। ਮੈਂ ਆਪਣੇ ਬੱਚਿਆਂ ਦੀ ਫਿਕਰ ਕਰਦੀ ਸੀ, ਤੇਰੀ ਵੀ ਫਿਕਰ ਕਰਦੀ ਸੀ, ਮੈਂ ਬੱਚਿਆਂ ਨੂੰ ਮਾਰ ਦਿੱਤਾ ਹੈ, ਹੁਣ ਉਹਨਾਂ ਦੀ ਪਾਲਣ ਪੋਸ਼ਣ ਦੀ ਫਿਕਰ ਨਹੀਂ ਰਹੇਗੀ ਤੇ ਮੈਂ ਆਪ ਵੀ ਜ਼ਹਿਰ ਖਾ ਲਿਆ। ਇਹ ਸੁਣ ਕੇ ਪਤੀ ਘਬਰਾ ਗਿਆ। ਪਤੀ ਫਿਰ ਜਦੋਂ ਘਰੇ ਆਇਆ ਤਾਂ ਘਰੇ ਆ ਕੇ ਉਸਨੇ ਮੌਕੇ ਤੇ ਜੋ ਸੰਜੂ ਦੇਵੀ ਸੀਗੀ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਬੱਚਿਆਂ ਦੀ ਦੋਨਾਂ ਦੀ ਮੌਤ ਹੋ ਚੁੱਕੀ ਹੈ।
ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸੰਜੂ ਦੇਵੀ ਦੀ ਜਾਨ ਬਚ ਗਈ ਹੈ। ਜ਼ਹਿਰ ਨੇ ਇੰਨਾ ਅਸਰ ਨਹੀਂ ਕੀਤਾ ਸੀ, ਉਸ ਦੀ ਜਾਨ ਬਚਾ ਲਈ ਗਈ ਹੈ। ਤਾਂ ਜਦੋਂ ਉਸ ਨੂੰ ਹੋਸ਼ ਆਇਆ ਤੇ ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ, ਪੁਲਿਸ ਨੂੰ ਸੱਦਿਆ ਗਿਆ, ਤਾਂ ਉਸਨੇ ਸੰਜੂ ਦੇਵੀ ਨੇ ਫਿਲਹਾਲ ਇਹੀ ਕਬੂਲ ਕੀਤਾ ਹੈ ਕਿ ਮੈਂ ਸੋਸ਼ਲ ਮੀਡੀਆ ਤੋਂ ਕੰਟੈਂਟ ਦੇਖਿਆ ਸੀ, ਮੂੰਹ ਦੇ ਵਿੱਚ ਮੇਰੇ ਛਾਲੇ ਸੀ। ਰੀਲਸ ਦੇ ਵਿੱਚ ਕਿਹਾ ਗਿਆ ਸੀ ਕਿ ਜੇਕਰ ਮੂੰਹ ਦੇ ਵਿੱਚ ਛਾਲੇ ਨੇ ਤਾਂ ਕੈਂਸਰ ਹੋ ਸਕਦਾ ਹੈ ਤੇ ਇਸ ਦੇ ਨਾਲ ਮੇਰੀ ਮੌਤ ਵੀ ਹੋ ਸਕਦੀ ਹੈ, ਇਸੇ ਕਰਕੇ ਮੈਂ ਆਪਦੇ ਦੋਨਾਂ ਬੱਚਿਆਂ ਨੂੰ ਮਾਰ ਦਿੱਤਾ ਤੇ ਆਪ ਵੀ ਜ਼ਹਿਰ ਖਾ ਲਿਆ। ਕਿੰਨੀ ਹੈਰਾਨੀ ਵਾਲੀ ਗੱਲ, ਕਿੰਨੀ ਹੈਰਾਨੀਜਨਕ ਖਬਰ ਜੋ ਹੈ ਸਾਡੇ ਅੱਜ ਸਾਹਮਣੇ ਆਈ ਹੈ ਕਿ ਸਿਰਫ ਔਰ ਸਿਰਫ ਇੱਕ ਰੀਲ ਦੇਖ ਕੇ, ਇੱਕ ਵੀਡੀਓ ਦੇਖ ਕੇ ਅਸੀਂ ਇਹ ਤੈਅ ਕਰ ਲਿਆ ਕਿ ਸਾਨੂੰ ਤਾਂ ਕੈਂਸਰ ਹੈ ਭਾਈ ਤੇ ਕੈਂਸਰ ਨਾਲ ਮੇਰੀ ਮੌਤ ਹੋ ਸਕਦੀ ਹੈ। ਜੇਕਰ ਉਹਨੂੰ ਅਜਿਹਾ ਸ਼ੱਕ ਸੀਗਾ ਸੰਜੂ ਦੇਵੀ ਨੂੰ ਕਿ ਹਾਂ ਕਿ ਜੇਕਰ ਮੇਰੇ ਮੂੰਹ ਦੇ ਵਿੱਚ ਛਾਲੇ ਨਹੀਂ ਠੀਕ ਹੋ ਰਹੇ, ਇਹ ਕੈਂਸਰ ਹੋ ਸਕਦਾ ਹੈ, ਤਾਂ ਮੈਂ ਜਾ ਕੇ ਇੱਕ ਵਾਰੀ ਡਾਕਟਰ ਨੂੰ ਮਿਲ ਲਵਾਂ, ਪਰ ਉਸਨੇ ਅਜਿਹਾ ਨਹੀਂ ਕੀਤਾ। ਸਾਡੇ ਸਮਾਜ ਦੇ ਵਿੱਚ ਲੋਕੀ ਅਕਸਰ ਅਜਿਹੀ ਕਰਦੇ ਨੇ ਕਿ ਜੇਕਰ ਤਾਂ ਥੋੜ੍ਹੀ ਬਹੁਤੀ ਕੋਈ ਤਕਲੀਫ ਆ, ਅਸੀਂ ਖੋਲ੍ਹਦੇ ਹਾਂ ਫੋਨ, ਸੋਸ਼ਲ ਮੀਡੀਆ ਸਕਰੋਲ ਕਰਦੇ ਹਾਂ, ਵੀਡੀਓਜ਼ ਦੇਖ ਲੈਂਦੇ ਹਾਂ, ਪਰ ਅਕਸਰ ਅਜਿਹਾ ਨਹੀਂ ਹੁੰਦਾ ਕਿ ਜੋ ਵੀਡੀਓਜ਼ ਉਹਦੇ ਉੱਤੇ ਸ਼ੇਅਰ ਕੀਤੀਆਂ ਗਈਆਂ ਹਨ, ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ ਕਿ ਅਕਸਰ ਲੋਕ ਅਜਿਹੀਆਂ ਵੀਡੀਓਜ਼ ਪਾ ਦਿੰਦੇ ਨੇ, ਨਾ ਤਾਂ ਉਹਨਾਂ ਨੂੰ ਕੋਈ ਨੌਲੇਜ ਹੁੰਦੀ ਆ, ਬਸ ਥੋੜ੍ਹਾ ਬਹੁਤਾ ਕੁਝ ਦੱਸ ਦਿੰਦੇ ਨੇ, ਜੜੀਆਂ ਬੂਟੀਆਂ ਦੱਸ ਦਿੰਦੇ ਨੇ ਤੇ ਪਤਾ ਨਹੀਂ ਉਹ ਜੜੀ ਬੂਟੀ ਜ਼ਹਿਰੀਲੀ ਆ ਕਿਹੋ ਜਿਹੀ ਆ, ਬਸ ਲਾਈਕਸ ਲੈਣ ਦੇ ਵਾਸਤੇ, ਸ਼ੇਅਰ ਕਰਾਉਣ ਦੇ ਵਾਸਤੇ ਵੀਡੀਓਜ਼ ਉਹ ਕੁਝ ਵੀ ਬੋਲ ਜਾਂਦੇ ਨੇ ਤੇ ਅਸੀਂ ਇਹੀ ਸਮਝ ਲੈਂਦੇ ਕਿ ਜੋ ਜੋ ਵਿਅਕਤੀ ਉਸ ਵੀਡੀਓ ਦੇ ਵਿੱਚ ਬੋਲ ਰਿਹਾ ਹੈ ਉਹ ਸਹੀ ਆ, ਬਿਲਕੁਲ ਸਹੀ ਬੋਲ ਰਿਹਾ ਹੈ, ਅਜਿਹਾ ਹੀ ਹੈਗਾ ਹੈ। ਬਿਲਕੁਲ ਗਲਤ ਹੈ ਇਹ ਚੀਜ਼। ਜੋ ਵੀ ਸੋਸ਼ਲ ਮੀਡੀਆ ਤੇ ਆ ਰਿਹਾ ਹੈ ਸਾਨੂੰ ਨਹੀਂ ਉਹ ਫੋਲੋ ਕਰਨਾ ਚਾਹੀਦਾ, ਇੱਕ ਵਾਰੀ ਚੰਗੀ ਤਰੀਕੇ ਨਾਲ ਉਸਦੀ ਪੁਸ਼ਟੀ ਕਰ ਲੈਣੀ ਚਾਹੀਦੀ ਆ। ਇਸੇ ਤਰੀਕੇ ਨਾਲ ਇਹ ਸੰਜੂ ਦੇਵੀ ਦੇ ਕੇਸ ਦੇ ਵਿੱਚ ਹੋਇਆ। ਥੋੜ੍ਹੇ ਬਹੁਤ ਦੇ ਛਾਲੇ ਸੀ ਮੂੰਹ ਦੇ ਵਿੱਚ, ਉਹਨੇ ਸੋਚਿਆ ਕਿ ਮੇਰੇ ਤਾਂ ਮੂੰਹ ਦੇ ਵਿੱਚ ਛਾਲੇ ਨੇ, ਮੈਨੂੰ ਕੈਂਸਰ ਹੋ ਸਕਦਾ ਹੈ, ਤਾਂ ਇਸ ਤੋਂ ਬਾਅਦ ਉਹਨੇ ਆਪਦੇ ਦੋਨਾਂ ਬੱਚਿਆਂ ਦੀ ਜਾਨ ਹੀ ਲੈ ਲਈ। ਦੇਖੋ ਜੀ ਕਿਹੋ ਜਿਹੀ ਮਾਂ ਹੈ, ਚਲੋ ਖੁਦ ਤਾਂ ਉਹਨੇ ਸੋਚਿਆ ਹੀ ਸੋਚਿਆ ਕਿ ਮੇਰੇ ਮੂੰਹ ਦੇ ਵਿੱਚ ਛਾਲੇ ਨੇ, ਮੈਨੂੰ ਕੈਂਸਰ ਹੋ ਸਕਦਾ ਹੈ, ਪਰ ਉਸਦੇ ਇੱਕ ਵਾਰੀ ਵੀ ਸੋਚ ਕੇ ਦੇਖੋ ਕਿ ਉਹਦੇ ਹੱਥ ਨਹੀਂ ਕੰਬੇ ਜਦੋਂ ਆਪਣੀ ਬਾਰਾਂ ਸਾਲ ਦੀ ਧੀ, ਜਿਸ ਨੂੰ ਉਸਨੇ ਕੁੱਖੋਂ ਜੰਮਿਆ ਹੈ, ਤੇ ਜਿਹੜੀ ਆਪਣੀ ਸੱਤ ਸਾਲ ਦਾ ਉਸਦਾ ਬੇਟਾ ਹੈ, ਉਹਨੂੰ ਜਦੋਂ ਉਸਨੇ ਆਪਣੇ ਹੱਥਾਂ ਨਾਲ ਮਾਰਿਆ, ਕਿ ਉਸਦਾ ਹੱਥ ਨਹੀਂ ਕੰਬਿਆ ਹੋਵੇਗਾ। ਕਿੱਡੀ ਮੰਦਭਾਗੀ ਤੇ ਹੈਰਾਨ ਕਰ ਦੇਣ ਵਾਲੀ ਸਾਡੇ ਅੱਜ ਖਬਰ ਸਾਡੇ ਸਾਹਮਣੇ ਆਈ ਹੈ ਕਿ ਸਿਰਫ ਔਰ ਸਿਰਫ ਸੋਸ਼ਲ ਮੀਡੀਆ ਤੋਂ ਦੇਖ ਕੇ ਕਿ ਹਾਂ ਮੈਨੂੰ ਕੈਂਸਰ ਹੋ ਸਕਦਾ ਹੈ, ਮੇਰੇ ਮੂੰਹ ਦੇ ਵਿੱਚ ਛਾਲੇ ਨੇ, ਤੇ ਇੱਕ ਔਰਤ ਨੇ ਆਪਣੀ ਬੱਚਿਆਂ ਦਾ ਕਤਲ ਕਰ ਦਿੱਤਾ ਇਹ ਕਰਕੇ ਕਿ ਉਹਨਾਂ ਦਾ ਮੇਰੇ ਤੋਂ ਬਾਅਦ ਪਾਲਣ ਪੋਸ਼ਣ ਕੌਣ ਕਰੇਗਾ। ਬਾਕੀ ਇਸ ਖਬਰ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਹਾਡੇ ਕੀ ਵਿਚਾਰ ਨੇ ਕਿ ਜੋ ਸੰਜੂ ਦੇਵੀ ਨੇ ਕੀਤਾ ਸਹੀ ਕੀਤਾ, ਕਿ ਜਿਹੜਾ ਕੁਝ ਵੀ ਅਸੀਂ ਸੋਸ਼ਲ ਮੀਡੀਆ ਤੋਂ ਅੱਜਕੱਲ੍ਹ ਦੇਖ ਰਹੇ ਹਾਂ ਉਹ ਸਹੀ ਹੈ? ਕੀ ਇਹ ਤੁਹਾਡੇ ਵਿਚਾਰ, ਕੀ ਇਹ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ? ਆਪਣੇ ਵਿਚਾਰ ਜ਼ਰੂਰ ਤੁਸੀਂ ਸੋਚਦੇ ਹੋ ਇਸ ਵੀਡੀਓ ਦੇ ਬਾਰੇ, ਜੋ ਇਸ ਖਬਰ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਸਾਂਝੇ ਕਰਨਾ। ਮੈਂ ਸਿਮਰਨਜੀਤ ਕੌਰ, Live Sach T V channel ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।